ਲੌਕ ਖੋਲ ਦੇ, ਮੈਂ ਮੋਬਾਈਲ ਮਾਰੂ ਮੂੰਹ ਤੇ ਤੇਰੇ।
ਜੀ ਵਧੀਆ। ਹਾਂਜੀ। ਨਹੀਂ ਨਹੀਂ, ਬਸ ਠੀਕ ਆ।
ਕਿਹਦਾ ਫੋਨ ਸੀ?
ਕਿਸੇ ਦਾ ਨਹੀਂ।
ਤੇ ਗੱਲਾਂ ਕਿਹਦੇ ਨਾਲ ਕਰਨ ਦੀ ਫਿਰ?
ਕੁਛ ਨਹੀਂ। ਐਵੇਂ ਹੀ।
ਲੈ ਫੋਨ ਫੜਾ।
ਨਹੀਂ।
ਲੌਕ ਖੋਲ ਲੈਂਦਾ।
ਮੈਂ ਨਹੀਂ ਖੋਲਣਾ।
ਤੇ ਫੋਨ ਕਿਹਦਾ ਸੀ ਦੱਸ ਵੀ।
ਤੈਨੂੰ ਕੀ, ਜਿੰਦੇ ਮਰਜ਼ੀ ਫੋਨ ਹੋਵੇ।
ਨਹੀਂ ਦੱਸਣਾ ਤੂੰ?
ਨਹੀਂ, ਮੈਂ ਨਹੀਂ ਦੱਸਣਾ।
ਬੰਦਿਆਂ ਤਰ੍ਹਾਂ ਨਾ ਇਹਦਾ ਲੌਕ ਖੋਲ ਦੇ।
ਮੈਂ ਨਹੀਂ ਖੋਲਣਾ।
ਲੈ ਫੜਾ ਫੋਨ।
ਕੀ ਹੋ ਗਿਆ? ਉਹ ਮੁੰਡੇ ਕਾਹਤੋਂ ਲੜੀ ਜਾਂਦਾ? ਛੱਡ। ਕੀ ਹੋਇਆ?
ਆ ਪੁੱਛੋ ਇਹਨੂੰ ਕੀ ਹੋਇਆ।
ਕੀ ਹੋਇਆ ਕੁੜੀਏ?
ਮੈਂ ਫੋਨ ਤੇ ਗੱਲ ਕਰਦੀ ਸੀ, ਆਂਦਿਆਂ ਨਾਲ ਹੀ ਬੋਲਣ ਲੱਗ ਗਿਆ।
ਤੇ ਦੱਸਿਆ ਵੀ ਨਾ ਕਿਹਦਾ ਫੋਨ ਹੈ।
ਕਿ- ਕਿਹਦਾ ਆਇਆ ਸੀ ਪੁੱਤ ਫੋਨ?
ਮੇਰੀ ਮੰਮੀ ਦਾ ਫੋਨ ਸੀਗਾ।
ਝੂਠ। ਆ ਲੌਕ ਖੋਲ ਕੇ ਤੇ ਜੇ ਮੰਮੀ ਦਾ ਨੰਬਰ ਹੈ ਖੋਲ ਫਿਰ ਇਹਨੂੰ।
ਉਹ ਕਹਿੰਦੀ ਪਈ ਮੰਮੀ ਦਾ, ਮੰਮੀ ਦਾ ਹੀ ਹੋਊਗਾ।
ਤੇ ਲੌਕ ਤਾਂ ਖੋਲੇ ਨਾ।
ਪੁੱਤ ਕਾਹਤੋਂ ਐਵੇਂ ਲੜੀ ਜਾਂਦੇ ਜੇ? ਲੜਨ ਵਾਲੀ ਗੱਲ ਹੋਵੇ ਤੇ ਤਾਂ ਲੜੋ। ਕੁੜੀਏ ਤੂੰ ਵੀ ਵਿਖਾ ਦੇ, ਜੇ ਤੇਰੀ ਮੰਮੀ ਦਾ ਫੋਨ ਤੇ ਲੌਕ ਖੋਲ ਕੇ ਵਿਖਾ ਦੇ, ਕਿੱਡੀ ਗੱਲ ਆ।
ਅੱਗੇ ਵੀ ਹਰ ਵਾਰੀ ਜਦੋਂ ਆਂਦਾ ਉਦੋਂ ਹੀ ਸ਼ੱਕ ਕਰਨ ਲੱਗ ਜਾਂਦਾ ਆਂਦਿਆਂ ਨਾਲ ਹੀ। ਹਰੇਕ ਵਾਰੀ ਮੰਮੀ ਨਾਲ ਹੀ ਗੱਲ ਕਰਦੀ।
ਲੌਕ ਖੋਲ ਲੈਂਦਾ।
ਮੈਂ ਨਹੀਂ ਖੋਲਣਾ।
ਲੌਕ ਖੋਲ ਦੇ, ਮੈਂ ਮੋਬਾਈਲ ਮਾਰੂ ਮੂੰਹ ਤੇ ਤੇਰੇ।
ਉਹ ਮੁੰਡਿਆ ਅਕਲ ਕਰ, ਵੈਲ ਮਾਰੇਗਾ ਮੂੰਹ ਤੇ।
ਆ ਦੱਸਦੀ ਫਿਰ ਕਿਉਂ ਨਹੀਂ ਐ?
ਲੋਕਾਂ ਨੂੰ ਕਾਹਤੋਂ ਤਮਾਸ਼ਾ ਵਿਖਾਉਣਾ ਨਾ ਕੋਠੇ ਚੜ੍ਹ ਕੇ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਪਹਿਲੋਂ ਇਹ ਆਪਦੀ ਮਰਜ਼ੀ ਦੇ ਨਾਲ ਜੀ ਹੀ ਇੱਕ ਦੂਜੇ ਨੂੰ ਪਸੰਦ ਕਰਦੇ, ਪਿਆਰ ਕਰਦੇ ਤੇ ਲਵ ਮੈਰਿਜਾਂ ਕਰਵਾ ਲਈਆਂ, ਤੇ ਹੁਣ ਮਾੜੀ ਜੀ ਗੱਲ ਤੋਂ ਸ਼ੱਕ ਕਰਨ ਲੱਗ ਪੈਂਦੇ ਇੱਕ ਦੂਜੇ ਦੇ।
ਉਹ ਸ਼ੱਕ ਸ਼ੁੱਕ ਨਹੀਂ ਮੈਂ ਕਰਦਾ, ਮੈਨੂੰ ਦੱਸੇ ਤਾਂ ਸਹੀ ਕਿਹਦੇ ਨਾਲ ਗੱਲ ਕਰਦੀ ਕਿਹਦੇ ਨਾਲ ਨਹੀਂ।
ਤੇ ਜੇ ਇੰਨਾ ਹੀ ਵਿਸ਼ਵਾਸ ਹੈ ਤਾਂ ਫਿਰ ਮਤਲਬ ਕਿ ਫੋਨ ਚੈੱਕ ਕਰਨ ਦੀ ਕੀ ਜ਼ਰੂਰਤ ਤੈਨੂੰ?
ਫਿਰ ਵਿਆਹ ਹੀ ਕਿਉਂ ਕਰਾਇਆ ਤੂੰ ਮੇਰੇ ਨਾਲ, ਜੇ ਤੈਨੂੰ ਇੰਨਾ ਹੀ ਸ਼ੱਕ ਸੀ ਤੇ?
ਤੇ ਜੇ ਤੈਨੂੰ ਇੰਨਾ ਡਰ ਹੈ ਤਾਂ ਲੌਕ ਖੋਲ ਦੇਂਦਾ।
ਅੱਗੇ
ਖੋਲ ਦੇ ਪੁੱਤ, ਵਿਖਾ ਦੇ ਕਿਹਦਾ ਫੋਨ ਆਇਆ।
ਲੈ ਦੇਖ ਲਾ।
ਕਿਹਦਾ? ਉਹਦੀ ਮਾਂ ਦਾ ਹੀ ਆ।
ਤੇ ਫਿਰ ਡਰੀ ਕਿਉਂ ਜਾਂਦੀ? ਉਦੋਂ ਮੈਨੂੰ ਫੋਨ ਲੌਕ ਖੋਲ ਕੇ ਕਿਉਂ ਨਹੀਂ ਫੜਾਇਆ ਇਹਨੇ?
ਪੁੱਤਰ ਮੀਆਂ ਬੀਵੀ ਨਾ ਇੱਕ ਗੱਡੀ ਦੇ ਦੋ ਪਹੀਏ ਆ, ਜੇ ਇੱਕ ਚ ਮਾੜਾ ਮੋਟਾ ਵੀ ਫਾਲਟ ਆ ਜੇ ਨਾ ਤੇ ਗੱਡੀ ਬੈਲੈਂਸ ਨਹੀਂ ਰਹਿੰਦੀ। ਇਸ ਕਰਕੇ ਤੁਹਾਨੂੰ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਵੀ ਜੇ ਤੁਸੀਂ ਹੁਣ ਆਪਦੀ ਮਰਜ਼ੀ ਦੇ ਨਾਲ ਸਾਰਾ ਕੁਝ ਵਿਆਹ ਕਰਵਾ ਲਿਆ ਤੇ ਹੁਣ ਦੋਵੇਂ ਇੱਕ ਦੂਜੇ ਦੇ ਸਾਥੀ ਬਣ ਕੇ ਰਹੋ। ਮਾੜੀ ਮਾੜੀ ਗੱਲ ਤੋਂ ਸ਼ੱਕ ਕਰਕੇ ਤੇ ਆਪਣੀ ਜ਼ਿੰਦਗੀ ਨਾ ਖਰਾਬ ਕਰਿਆ ਜੇ। ਇਹ ਮਾੜੇ ਮਾੜੇ ਜਿਹੇ ਸ਼ੱਕ ਦੇ ਨਾਲ ਨਾ ਤੇਰਾ ਘਰ ਉੱਜੜ ਜਾਂਦੇ ਆ। ਜੇ ਘਰ ਵਸਾਉਣ ਤੇ ਆਈਏ ਨਾ ਤੇ ਘਰ ਵਸਦੇ ਵੀ ਰਹਿੰਦੇ ਆ। ਕੋਈ ਮਾੜੀ ਜੀ ਗੱਲ ਹੁੰਦੀ ਤੁਸੀਂ ਕੋਠੇ ਚੜ੍ਹ ਕੇ ਆਂਢ ਗੁਆਂਢ ਨੂੰ ਸੁਣਾਉਂਦੇ ਜੇ। ਇਹਨਾਂ ਗੱਲਾਂ ਦੇ ਸਗੋਂ ਪਰਦਾ ਪਾਈਦਾ ਜੇ ਗੱਲ ਹੋਵੇ ਵੀ ਤੇ। ਨਾਲੇ ਇਹ ਤਾਂ ਧੀ ਸਿਆਣੀ ਆ।